ਫਿਰੋਜ਼ਪੁਰ ਦੇ ਵਿੱਚ ਤੀਹ ਸਤੰਬਰ ਨੂੰ ਮੂੰਹ ਹਨੇਰੇ, ਯਾਨੀ ਕਿ ਆਥਣ ਦੇ ਵੇਲੇ, ਜਦੋਂ ਰਾਤ ਦੀ ਸ਼ੁਰੂਆਤ ਹੁੰਦੀ ਆ, ਉਸ ਵੇਲੇ ਇੱਕ ਬਾਪ ਦੇ ਵੱਲੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਜਾਂਦਾ। ਉਹਦੀਆਂ ਦੋਵੇਂ ਬਾਹਾਂ, ਦੋਵੇਂ ਹੱਥ ਚੁੰਨੀ ਨਾਲ ਬੰਨੇ ਆ ਤੇ ਫਿਰ ਉਹਨੂੰ ਸਵਾਲ ਕਰਦਾ ਕਿ ਸਾਡੇ ਪਿਆਰ ਦੇ ਵਿੱਚ ਕਮੀ ਕਿੱਥੇ ਰਹਿ ਗਈ ਸੀ? ਕੁੜੀ ਕਹਿੰਦੀ ਕਿਤੇ ਨਹੀਂ। ਉਹ ਕਹਿੰਦਾ ਵੀ ਪਹਿਲਾਂ ਵੀ ਤੂੰ ਬਹੁਤ ਵਾਰ ਮੂੰਹ ਕਾਲਾ ਕਰਵਾਇਆ। ਇਸ ਤੋਂ ਬਾਅਦ ਉਹ ਕੁੜੀ ਨੂੰ ਧੱਕਾ ਮਾਰਦਾ ਤੇ ਪਾਣੀ ਦੇ ਵਿੱਚ ਕੁਝ ਡਿੱਗਣ ਦੀ ਆਵਾਜ਼ ਆਉਂਦੀ ਆ ਤੇ ਫਿਰ ਜਿਹੜੀ ਉਸ ਬੰਦੇ ਦੀ ਘਰਵਾਲੀ ਹੈ ਗੱਲ ਕਹਿੰਦੀ ਹੈ ਕਿ ਮੈਂ ਵੀ ਵਿੱਚ ਛਾਲ ਮਾਰ ਜਾਣੀ ਆ। ਅੱਗੋਂ ਉਹ ਇਹ ਗੱਲ ਕਹਿੰਦਾ ਵੀ ਬਾਕੀ ਕੁੜੀਆਂ ਨੂੰ ਕੌਣ ਪਾਲੂਗਾ। ਇਸ ਮਾਮਲੇ ਦੇ ਵਿੱਚ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਪੁਲਿਸ ਦੇ ਵੱਲੋਂ, ਕਿਉਂਕਿ ਉਹਨੇ ਆਪਣੀ ਧੀ ਨੂੰ ਮਾਰ ਦਿੱਤਾ, ਕਿਉਂਕਿ ਉਹਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ। ਉਦੋਂ ਖਬਰਾਂ ਬਹੁਤ ਵੱਡੇ ਪੱਧਰ ਤੇ ਆਈਆਂ ਕਿ ਪਿਓ ਨੂੰ ਇਵੇਂ ਨਹੀਂ ਸੀ ਕਰਨਾ ਚਾਹੀਦਾ, ਐਦਾਂ ਦੇ ਦਰਿੰਦੇ ਬਾਪ ਵੀ ਹੁੰਦੇ ਆ। ਉਦੋਂ ਇਹ ਖਬਰਾਂ ਆਈਆਂ, ਜੇ ਤੁਹਾਡੀ ਧੀ ਨੇ ਜਾਂ ਪੁੱਤ ਨੇ ਕੁਝ ਗਲਤ ਕੀਤਾ, ਤੁਸੀਂ ਉਹਨੂੰ ਧੱਕਾ ਇਉਂ ਕਿਵੇਂ ਦੇ ਸਕਦੇ ਆ? ਕੁਝ ਕੁ ਲੋਕਾਂ ਨੇ ਇਹ ਵੀ ਗੱਲ ਕਹੀ ਵੀ ਜੇਕਰ ਕੋਈ ਧੀ ਜਾਂ ਪੁੱਤ ਵਾਰ-ਵਾਰ ਮੂੰਹ ਕਾਲਾ ਕਰਾਵੇ ਤੇ ਫਿਰ ਉਹਦੇ ਕੋਲੋਂ ਕੀ ਕਰਵਾਉਣਾ, ਇਦਾਂ ਹੀ ਜਾਣਾ ਚਾਹੀਦਾ। ਜਿਹੜੀਆਂ ਇੱਜ਼ਤਾਂ ਦੀ ਰਾਖੀ ਨਹੀਂ ਰੱਖਦੀਆਂ ਉਹਨਾਂ ਨੂੰ ਇਵੇਂ ਹੀ ਜਾਣਾ ਚਾਹੀਦਾ। ਪਰ ਜਿਹੜੇ ਦੋਵਾਂ ਧਿਰਾਂ ਦੇ ਲੋਕ ਹੀ ਸੀ, ਕੋਈ ਕਹਿੰਦਾ ਸੀ ਗਲਤ ਹੋਇਆ, ਕੋਈ ਕਹਿੰਦਾ ਸੀ ਸਹੀ ਹੋਇਆ, ਉਹ ਦੋਵੇਂ ਧਿਰਾਂ ਝੂਠੀਆਂ ਪੈ ਗਈਆਂ, ਕਿਉਂਕਿ ਇਹ ਕੁੜੀ ਮੀਡੀਆ ਦੇ ਵਿੱਚ ਸਾਹਮਣੇ ਆ ਗਈ ਆ। ਅਠਾਹਠ ਦਿਨਾਂ ਬਾਅਦ ਇਹ ਨਹਿਰ ਦੇ ਵਿੱਚ ਸੁੱਟੀ ਹੋਈ ਕੁੜੀ ਸਾਹਮਣੇ ਆ ਗਈ ਹੈ। ਸਤਾਰਾਂ ਸਾਲ ਇਹਦੀ ਉਮਰ ਹੈ ਤੇ ਇਸ ਵੇਲੇ ਹਰ ਪੰਜਾਬੀ ਹੈਰਾਨ ਆ ਕਿ ਇਹ ਕੁੜੀ ਬਚ ਕਿਵੇਂ ਗਈ, ਇਹ ਫਿਲਮੀ ਗੱਲ ਕਿਵੇਂ ਬਣ ਗਈ। ਇਹ ਗੱਲਾਂ ਆਮ ਤੌਰ ਦੇ ਉੱਤੇ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਹੁੰਦੀਆਂ ਕਿ ਅਠਾਹਠ ਦਿਨਾਂ ਬਾਅਦ, ਯਾਨੀ ਕਿ ਢਾਈ ਮਹੀਨਿਆਂ ਬਾਅਦ ਕੋਈ ਤੁਹਾਡੇ ਸਾਹਮਣੇ ਆਵੇ ਤੇ ਉਹ ਇਹ ਗੱਲ ਕਵੇ ਜੀ ਕਿ ਮੈਂ ਇਸ ਤਰੀਕੇ ਨਾਲ ਬਚ ਗਈ ਜਾਂ ਮੈਂ ਇਸ ਤਰੀਕੇ ਨਾਲ ਬਚ ਗਿਆ। ਇਹ ਕੁੜੀ ਜਿਹੜੀ ਸਤਾਰਾਂ ਸਾਲ ਦੀ ਆ, ਇਹ ਆਪਣੇ ਘਰ ਨਹੀਂ ਗਈ। ਇਹਨੇ ਇਹ ਵੀ ਨਹੀਂ ਦੱਸਿਆ ਕਿ ਮੈਂ ਅਠਾਹਠ ਦਿਨ ਕਿਹੜੀ ਥਾਂ ਤੇ ਰਹੀ ਆ, ਪਰ ਇਹਨੇ ਇਹ ਗੱਲ ਜ਼ਰੂਰ ਦੱਸੀ ਆ ਕਿ ਮੇਰੀ ਮਾਂ ਦਾ ਵੱਧ ਕਸੂਰ ਆ, ਮੈਨੂੰ ਧੱਕਾ ਦੇਣ ਦੇ ਵਿੱਚ ਮੇਰੇ ਪਿਓ ਦਾ ਘੱਟ ਕਸੂਰ ਆ। ਇਹਨੇ ਇਹ ਗੱਲ ਕਹੀ ਆ ਕਿ ਉਸ ਦਿਨ ਮੇਰੇ ਪਿਤਾ ਨੇ ਸ਼ਰਾਬ ਪੀਤੀ ਸੀ, ਮੇਰੇ ਪਿਤਾ ਨੂੰ ਉਕਸਾਇਆ ਗਿਆ ਸੀ ਮੇਰੀ ਮਾਂ ਦੇ ਵੱਲੋਂ, ਤੇ ਮੇਰੀ ਮਾਂ ਦੇ ਵੱਲੋਂ ਅਕਸਰ ਉਕਸਾਇਆ ਜਾਂਦਾ ਸੀ ਕਿ ਇਹ ਇਦਾਂ ਦੇ ਕੰਮ ਕਰਦੀ ਆ। ਉਸ ਕੁੜੀ ਨੇ ਇਹ ਗੱਲ ਕਹੀ ਆ ਕਿ ਮੇਰੇ ਪਿਓ ਦੀ ਗਲਤੀ ਘੱਟ ਆ ਤੇ ਮੇਰਾ ਪਿਓ ਜਿਹੜਾ ਇਸ ਵੇਲੇ ਮੈਨੂੰ ਨਹਿਰ ਦੇ ਵਿੱਚ ਧੱਕਾ ਦੇਣ ਦੇ ਮਾਮਲੇ 'ਚ ਜੇਲ੍ਹ ਦੇ ਵਿੱਚ ਬੰਦ ਆ ਤੇ ਮੈਂ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾਉਂਗੀ, ਮੈਂ ਕੋਰਟ ਦੇ ਵਿੱਚ ਕੇਸ ਲੜੂੰਗੀ, ਕਿਉਂਕਿ ਸਾਡੇ ਟੱਬਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਆ। ਜਿਹੜੀਆਂ ਹੋਰ ਤਿੰਨ ਭੈਣਾਂ, ਉਹਨਾਂ ਦਾ ਵੀ ਕਿਵੇਂ ਪਾਲਣ ਪੋਸ਼ਣ ਕਰਨਾ, ਘਰ ਦੀ ਰੋਜ਼ੀ ਰੋਟੀ ਕਿਵੇਂ ਚੱਲੂਗੀ, ਇੱਕੋ ਹੀ ਬੰਦਾ ਕਮਾਉਣ ਵਾਲਾ। ਸਵਾਲ ਇਹ ਪੈਦਾ ਹੁੰਦਾ ਵੀ ਇਹ ਕੁੜੀ ਦੀ ਜ਼ਿੰਦਗੀ ਬਚ ਕਿਵੇਂ ਗਈ? ਨਹਿਰ ਦੇ ਵਿੱਚ ਕਿਸੇ ਨੂੰ ਮੂੰਹ ਨੇਰੇ ਧੱਕਾ ਦਿੱਤਾ ਹੋਵੇ, ਉਹ ਅਠਾਹਠ ਦਿਨਾਂ ਬਾਅਦ ਸਾਹਮਣੇ ਆ ਜੇ, ਪ੍ਰਗਟ ਹੋ ਜੇ, ਇਹ ਹੈਰਾਨੀ ਨਹੀਂ ਹੁੰਦੀ ਤਾਂ ਹੋਰ ਕੀ ਹੋਊਗਾ? ਇਸ ਕੁੜੀ ਨੇ ਕਿਹਾ ਵੀ ਜਦੋਂ ਮੈਂ ਪਾਣੀ 'ਚ ਡਿੱਗੀ, ਇੱਕਦਮ ਥੱਲੇ ਚਲੀ ਗਈ, ਫਿਰ ਉਸ ਤੋਂ ਬਾਅਦ ਪਾਣੀ ਮੈਨੂੰ ਤਾਂਹ ਨੂੰ ਲੈ ਕੇ ਆਇਆ, ਮੈਂ ਲੰਮਾ ਸਾਹ ਲਿਆ, ਉਸ ਤੋਂ ਬਾਅਦ ਮੈਂ ਫਿਰ ਡੁੱਬਣ ਲੱਗ ਪਈ ਤੇ ਇਉਂ ਕਹਿੰਦੀ ਜੀ ਮੈਂ ਹੱਥ ਪੈਰ ਮਾਰਦੀ ਜਾਂਦੀ ਆ, ਇੰਨੇ ਚਿਰ ਨੂੰ ਮੇਰਾ ਇੱਕ ਹੱਥ ਆ ਜਿਹੜਾ ਉਹ ਢਿੱਲਾ ਹੋ ਗਿਆ ਚੁੰਨੀ ਦੇ ਵਿੱਚੋਂ, ਹੱਥ ਮੇਰਾ ਬਾਹਰ ਨਿਕਲਿਆ ਤੇ ਫਿਰ ਮੇਰਾ ਹੱਥ ਆ ਜਿਹੜਾ ਇੱਕ ਸਰੀਏ ਨੂੰ ਪੈ ਗਿਆ, ਜਿਹੜਾ ਕਿ ਨਹਿਰ ਦੇ ਵਿੱਚ ਹੀ ਸਰੀਆ ਸੀ। ਮੇਰਾ ਪਹਿਲਾਂ ਸਿਰ ਵੱਜਿਆ ਸਰੀਏ ਨਾਲ, ਫਿਰ ਮੈਂ ਆਪਦਾ ਹੱਥ ਪਾ ਲਿਆ ਸਰੀਏ ਨੂੰ ਤੇ ਮੈਂ ਅੱਧਾ ਘੰਟਾ ਉਸ ਸਰੀਏ ਦੇ ਨਾਲ ਝੂਟੀ ਗਈ ਆ। ਉਸ ਤੋਂ ਬਾਅਦ ਮੈਂ ਆਪਣਾ ਪੈਰ ਧਰਿਆ ਸਰੀਏ ਦੇ ਉੱਤੇ ਤੇ ਮੈਂ ਨਹਿਰ ਦੇ ਵਿੱਚੋਂ ਬਾਹਰ ਨਿਕਲੀ। ਫਿਰ ਅੱਧਾ ਪੌਣਾ ਕਿਲੋਮੀਟਰ ਮੈਂ ਨਹਿਰ ਦੀ ਪਟੜੀ ਦੇ ਉੱਤੇ ਤੁਰਦੀ ਗਈ ਆ। ਇੰਨੇ ਚਿਰ ਨੂੰ ਇੱਕ ਔਰਤ ਆਉਂਦੀ ਆ, ਉਸ ਔਰਤ ਨੇ ਮੈਨੂੰ ਲਿਫਟ ਦਿੱਤੀ ਆ। ਮੇਰੇ ਲੀੜੇ ਭਿੱਜੇ ਹੋਏ ਸੀ, ਮੈਂ ਬਿਲਕੁਲ ਠਰੀ ਪਈ ਸੀ, ਮੇਰਾ ਬੁਰਾ ਹਾਲ ਸੀ। ਉਸ ਔਰਤ ਨੇ ਮੈਨੂੰ ਆਪਣੀ ਸਕੂਟਰੀ ਤੇ ਬਿਠਾਇਆ ਤੇ ਆਪਣੀ ਸ਼ਾਲ ਵੀ ਦਿੱਤੀ ਆ ਤੇ ਫਿਰ ਉਹਨੇ ਮੈਨੂੰ ਇੱਕ ਥਾਂ ਦੇ ਉੱਤੇ ਛੱਡ ਦਿੱਤਾ। ਉਹ ਇੱਕ ਥਾਂ ਕਿੱਥੇ ਆ, ਕਿਵੇਂ ਆ, ਇਹਦੇ ਬਾਰੇ ਤਾਂ ਕੁਝ ਉਹਨੇ ਦੱਸਿਆ ਨਹੀਂ, ਪਰ ਇਹ ਗੱਲ ਕਹੀ ਆ ਕਿ ਮੈਂ ਰਾਹਗੀਰ ਦੇ ਕੋਲੋਂ ਹੀ ਮੋਬਾਈਲ ਮੰਗ ਕੇ ਆਪਣੇ ਕਿਸੇ ਜਾਣਕਾਰ ਨੂੰ ਫੋਨ ਕੀਤਾ। ਫਿਰ ਪੱਤਰਕਾਰਾਂ ਦੇ ਮਨ ਦੇ ਵਿੱਚ ਸਵਾਲ ਆ, ਤੁਹਾਡੇ ਵੀ ਮਨ ਦੇ ਵਿੱਚ ਸਵਾਲ ਆ ਵੀ ਭਾਈ ਤੂੰ ਹੁਣ ਤੱਕ ਅਠਾਹਠ ਦਿਨ ਕਿੱਥੇ ਰਹੀ? ਉਹ ਕਹਿੰਦੀ ਜੀ ਮੈਂ ਇਹ ਗੱਲ ਦੱਸ ਨਹੀਂ ਸਕਦੀ ਕਿ ਰਹੀ ਕਿੱਥੇ, ਪਰ ਹਾਂ ਮੈਂ ਆਪਣਾ ਇਲਾਜ ਕਰਵਾਉਂਦੀ ਸੀ ਕਿਉਂਕਿ ਮੇਰੇ ਪੇਟ ਦੇ ਵਿੱਚ ਪਾਣੀ ਚਲਾ ਗਿਆ ਸੀ ਤੇ ਮੈਂ ਬਚ ਗਈ ਤੇ ਹੁਣ ਮੈਂ ਸਭ ਦੇ ਸਾਹਮਣੇ ਆ ਗਈ ਹਾਂ। ਤੁਹਾਨੂੰ ਤੇ ਮੈਨੂੰ ਇਹ ਗੱਲ ਸੱਚੀ ਮੁੱਚੀ ਇਉਂ ਲੱਗਦਾ ਵੀ ਜਿਵੇਂ ਫਿਲਮੀ ਜੀ ਆ, ਇਉਂ ਲੱਗਦਾ ਵੀ ਜਿਵੇਂ ਕਿਸੇ ਨੇ ਇਹ ਜਾਣਬੁੱਝ ਕੇ ਸਾਰੀ ਘਟਨਾ ਜੀ ਰਚੀ ਹੁੰਦੀ ਆ ਕਿ ਭਾਈ ਮੈਨੂੰ ਇਉਂ ਹੋ ਗਿਆ, ਮੈਨੂੰ ਆਹ ਹੋ ਗਿਆ। ਹੋ ਸਕਦਾ ਚਮਤਕਾਰ ਹੋ ਵੀ ਗਿਆ ਹੋਵੇ, ਨਹਿਰ ਦੇ ਵਿੱਚ ਡਿੱਗੇ ਬੰਦੇ ਕਈ ਵਾਰੀ ਬਚ ਵੀ ਜਾਂਦੇ ਆ ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ। ਕਈ ਵਾਰ ਕਿਸੇ ਝਾੜੀ ਬੂਟੀ ਨੂੰ ਹੱਥ ਪੈ ਗਿਆ, ਕਈ ਵਾਰੀ ਸਰੀਏ ਨੂੰ ਹੱਥ ਪੈ ਗਿਆ, ਕਈ ਵਾਰੀ ਨਹਿਰ ਦੇ ਪਿੱਲਰ ਨੂੰ ਹੱਥ ਪੈ ਗਿਆ। ਬੰਦਾ ਬਚਣ ਦੀ ਕੋਸ਼ਿਸ਼ ਕਰਦਾ ਜੇਕਰ ਉਹਨੂੰ ਸਾਹ ਆਉਂਦਾ ਹੋਵੇ, ਤੇ ਇਹ ਕੁੜੀ ਨੇ ਵੀ ਕੋਸ਼ਿਸ਼ ਕੀਤੀ ਤੇ ਬਚ ਗਈ, ਇਹ ਤਾਂ ਗੱਲ ਹੋਈ ਚੰਗੀ। ਪਰ ਜਿਹੜੀ ਉਹ ਔਰਤ ਸਕੂਟਰੀ ਦੇ ਉੱਤੇ ਸੀ, ਉਹਨੇ ਅੱਧੀ ਰਾਤ ਨੂੰ ਸੜਕ ਦੇ ਉੱਤੇ ਗਿੱਲੇ ਲੀੜਿਆਂ ਦੇ ਵਿੱਚ ਬੁਰੇ ਹਾਲ ਦੇ ਵਿੱਚ ਕੁੜੀ ਜਾ ਰਹੀ ਆ, ਉਹਨੇ ਲਿਫਟ ਦਿੱਤੀ। ਉਹ ਔਰਤ ਕੌਣ ਸੀ? ਅਠਾਹਠ ਦਿਨ ਗੁਪਤ ਤਰੀਕੇ ਦੇ ਨਾਲ ਇਲਾਜ ਕਿਵੇਂ ਚੱਲਦਾ ਰਿਹਾ? ਅਠਾਹਠ ਦਿਨ ਕਿਹਦੇ ਕੋਲ ਇਹ ਕੁੜੀ ਰਹੀ ਆ? ਤੇ ਹੁਣ ਇਹਨੇ ਅਚਾਨਕ ਮੀਡੀਆ ਦੇ ਵਿੱਚ ਆ ਕੇ ਧੱਕਾ ਦੇਣ ਵਾਲੇ ਬਾਪ ਦੇ ਪੱਖ ਦੇ ਵਿੱਚ ਕਿਉਂ ਬੋਲਿਆ ਤੇ ਮਾਂ ਦੇ ਇਹ ਖਿਲਾਫ ਕਿਉਂ ਹੋਈ ਆ? ਕੀ ਇਹ ਸਕ੍ਰਿਪਟਡ ਕਹਾਣੀ ਆ? ਇਹ ਲੋਕਾਂ ਦੇ ਮਨਾਂ ਵਿੱਚ ਸਵਾਲ ਪੈਦਾ ਹੋਇਆ। ਦੇਖੋ, ਉਹਦੀ ਜ਼ਿੰਦਗੀ ਬਚੀ, ਬਹੁਤ ਚੰਗਾ ਹੋਇਆ, ਪਰ ਕਈ ਵਾਰ ਜਦੋਂ ਆਪਾਂ ਉਹ ਖਬਰ ਸਾਂਝੀ ਕੀਤੀ ਜਾਂ ਲੋਕਾਂ ਨੇ ਹੋਰ ਵੱਖ-ਵੱਖ ਮੀਡੀਆ ਵਾਲਿਆਂ ਨੇ ਸਾਂਝੀ ਕੀਤੀ ਵੀ ਪਿਓ ਨੇ ਧੱਕਾ ਦਿੱਤਾ, ਇਹ ਪਿਓ ਇਹਦੇ ਚਰਿੱਤਰ ਦੇ ਉੱਤੇ ਸ਼ੱਕ ਕਰਦਾ ਸੀ ਤੇ ਪਿਓ ਇਹਨੂੰ ਬਹੁਤ ਵਾਰੀ ਪਹਿਲਾਂ ਵੀ ਸਮਝਾਉਂਦਾ ਸੀ, ਤੇ ਉਦੋਂ ਬਾਪ ਨੇ ਵੀ ਗੱਲਾਂ ਕਹੀਆਂ ਕਿ ਭਾਈ ਮੇਰੀ ਧੀ ਨੇ ਮੇਰੇ ਕਹਿਣੇ ਦੇ ਵਿੱਚ ਨਹੀਂ ਸੀ, ਇਸ ਕਰਕੇ ਮੈਂ ਮਾਰਤੀ, ਮੈਨੂੰ ਕੋਈ ਦੁੱਖ ਨਹੀਂ ਕਿ ਮੈਂ ਉਹਨੂੰ ਮਾਰਤਾ। ਪਰ ਉਦੋਂ ਲੋਕ ਜਿਹੜੇ ਪਿਓ ਨੂੰ ਗਾਲਾਂ ਕੱਢਦੇ ਰਹੇ ਆ, ਅੱਜ ਉਹ ਵੀ ਗਲਤ ਸਾਬਤ ਹੋ ਗਏ। ਜਿਹੜੇ ਪਿਓ ਨੂੰ ਸਹੀ ਕਹਿੰਦੇ ਰਹੇ ਆ, ਅੱਜ ਉਹ ਵੀ ਗਲਤ ਸਾਬਤ ਹੋ ਗਏ। ਇਸੇ ਕਰਕੇ ਮੈਂ ਇਹ ਬੇਨਤੀ ਕਰਦਾ ਹੁੰਨਾ ਕਿ ਆਪਾਂ ਕਿਸੇ ਵੀ ਖਬਰ ਦੇ ਉੱਤੇ ਇਹੋ ਜਿਹੀ ਨੰਗੀ ਚਿੱਟੀ ਪ੍ਰਤੀਕਿਰਿਆ ਇੱਕ ਪਾਸੜ ਹੋ ਕੇ ਨਾ ਦਿਆ ਕਰੀਏ ਜਦੋਂ ਸਾਨੂੰ ਪਤਾ ਹੀ ਨਹੀਂ ਹੁੰਦਾ। ਹੋ ਸਕਦਾ ਇਹ ਕੁੜੀ ਮਾੜੀ ਕਿਰਦਾਰ ਵਾਲੀ ਸੋਚ ਵਾਲੀ ਹੋਵੇ, ਹੋ ਸਕਦਾ ਇਹ ਕੁੜੀ ਚਿੜੀ ਬਹੁਤ ਚੰਗੇ ਕਿਰਦਾਰ ਵਾਲੀ ਹੋਵੇ, ਹੋ ਸਕਦਾ ਇਹਦੀ ਇਸ ਕਹਾਣੀ ਦੇ ਪਿੱਛੇ ਵੀ ਕੋਈ ਲੁਕਵਾਂ ਪੱਖ ਹੋਵੇ ਵੀ ਬਚ ਕੇ ਆ ਗਈ ਆ, ਹੋ ਸਕਦਾ ਇਹ ਸੱਚੀ ਮੁੱਚੀ ਵਾਲੀ ਗੱਲ ਹੋਵੇ। ਜਿੰਨੀ ਦੇਰ ਤੱਕ ਸਾਨੂੰ ਮੁਕੰਮਲ ਜਾਣਕਾਰੀ ਨਹੀਂ ਹੁੰਦੀ, ਓਨੀ ਦੇਰ ਤੱਕ ਸਾਨੂੰ ਕਿਸੇ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਅਧਿਕਾਰ ਹੁੰਦਾ ਹੀ ਨਹੀਂ। ਪਰ ਅਸੀਂ ਪੰਜਾਬੀ ਇੱਕ ਸਾਈਡ ਲੈ ਲੈਂਦੇ ਹਾਂ ਇੱਕ ਪਾਸੇ ਦੀ ਗੱਲ ਕਰਦੇ ਆ, ਜਿਹਦੇ ਕਰਕੇ ਬਾਅਦ ਦੇ ਵਿੱਚ ਜਦੋਂ ਹੋਰ ਜਾਣਕਾਰੀ ਸਾਹਮਣੇ ਆਉਂਦੀ ਆ ਤੇ ਫਿਰ ਅਸੀਂ ਕਹਿੰਦੇ ਅੱਛਾ ਇਹ ਇਉਂ ਹੋ ਗਿਆ। ਤੇ ਇਸ ਕੁੜੀ ਦੇ ਬਚ ਜਾਣ ਤੋਂ ਬਾਅਦ ਪੰਜਾਬੀ ਜਿਹੜੇ ਗਾਲਾਂ ਕੱਢਦੇ ਸੀ ਉਹੀ ਗੱਲ ਕਹਿੰਦੇ ਕਿ ਅੱਛਾ ਹੁਣ ਇਹ ਇਉਂ ਹੋ ਗਿਆ, ਇਹ ਕੁੜੀ ਬਚ ਗਈ, ਪੁਲਿਸ ਦੇ ਕੋਲੇ ਜਾਣਕਾਰੀ ਸ਼ਾਇਦ ਪਹੁੰਚੀ ਹੈ ਜਾਂ ਨਹੀਂ ਪਹੁੰਚੀ, ਜੇ ਨਹੀਂ ਪਹੁੰਚੀ ਤਾਂ ਪੁਲਿਸ ਦੇ ਕੋਲੇ ਜਾ ਕੇ ਜਾਣਕਾਰੀ ਪਹੁੰਚਾ ਦੂਗੀ, ਕਿਉਂਕਿ ਇਹਦੇ ਹੀ ਮਾਮਲੇ ਦੇ ਵਿੱਚ ਪਿਓ ਨੂੰ ਸਜ਼ਾ ਹੋਈ ਹੈ ਜਾਂ ਕਹਿ ਦਈਏ ਵੀ ਜੇਲ੍ਹ ਦੇ ਵਿੱਚ ਗਿਆ, ਤੇ ਪਿਓ ਨੂੰ ਬਾਹਰ ਕੱਢਣ ਦਾ ਤਰੀਕਾ ਵੀ ਇਹਦੇ ਕੋਲ ਹੀ ਆ। ਇਹਨੇ ਹੀ ਇਹ ਗੱਲ ਕਹਿਣੀ ਜੀ ਕਿ ਮੈਂ ਬਚੀ ਹੋਈ ਆ, ਇਹਨੇ ਹੀ ਇਹ ਗੱਲ ਕਹਿਣੀ ਜੀ ਕਿ ਮੈਨੂੰ ਕੋਈ ਇਤਰਾਜ਼ ਨਹੀਂ ਆ, ਇਹਨੇ ਹੀ ਇਹ ਗੱਲ ਕਹਿਣੀ ਕਿ ਮੈਂ ਆਪਣੇ ਬਾਪ ਦੇ ਕੋਈ ਖਿਲਾਫ ਨਹੀਂ ਆ, ਤੇ ਇਸ ਕੁੜੀ ਨੇ ਆਪਣੇ ਬਾਪ ਨੂੰ ਆਉਂਦੇ ਸਮੇਂ ਦੇ ਵਿੱਚ ਬਚਾ ਲੈਣਾ, ਇਹ ਗੱਲ ਕਲੀਅਰ ਆ। ਪਰ ਹੈ ਕਹਾਣੀ ਫਿਲਮੀ ਕਿ ਜ਼ਿੰਦਗੀ ਬਚੀ ਕਿਵੇਂ ਆ, ਹੈ ਕਹਾਣੀ ਫਿਲਮੀ ਕਿ ਹੋਇਆ ਕੀ ਆ। ਦੂਜੀ ਗੱਲ ਰਾਜਨੀਤੀ ਦੀ ਆ। ਪੰਜਾਬ ਦੀ ਰਾਜਨੀਤੀ ਦੇ ਵਿੱਚ ਅਵੱਲੀਆਂ ਜਿਹੀਆਂ ਜਾਣਕਾਰੀਆਂ ਆਉਂਦੀਆਂ। ਲੰਘੇ ਕੱਲ੍ਹ ਨਵਜੋਤ ਕੌਰ ਸਿੱਧੂ ਚੰਡੀਗੜ੍ਹ ਦੇ ਵਿੱਚ ਗਏ ਸੀ ਰਾਜਪਾਲ ਸਾਹਿਬ ਨੂੰ ਮਿਲਣ ਦੇ ਲਈ। ਨਵਜੋਤ ਕੌਰ ਸਿੱਧੂ ਕਾਂਗਰਸੀ ਆਗੂ ਸਨ ਤੇ ਹਨ, ਆਪਾਂ ਜਾਣਦੇ ਫਿਲਹਾਲ, ਪਰ ਨਵਜੋਤ ਕੌਰ ਨੇ ਇੱਕ ਗੱਲ ਕਹੀ ਆ ਮੀਡੀਆ ਦੇ ਮੂਹਰੇ ਜਿਹਦੇ ਕਰਕੇ ਹੈਰਾਨੀ ਬੜੀ ਹੋਈ ਆ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਐਕਟਿਵ ਹੋ ਸਕਦੇ ਹਨ ਬਸ਼ਰਤੇ ਉਹਨਾਂ ਨੂੰ ਕਾਂਗਰਸ ਸੀਐਮ ਕੈਂਡੀਡੇਟ ਐਲਾਨੇ, ਕਿਉਂਕਿ ਕਾਂਗਰਸ ਦੇ ਵਿੱਚ ਪੰਜ ਛੇ ਮੁੱਖ ਮੰਤਰੀ ਪਹਿਲਾਂ ਹੀ ਫਿਰਦੇ ਆ ਤੇ ਕਾਂਗਰਸ ਦੇ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲਾ ਜ਼ੋਰ ਆ, ਤੇ ਪ੍ਰਿਯੰਕਾ ਗਾਂਧੀ ਦੇ ਨਾਲ ਇਹਨਾਂ ਦੀ ਨੇੜਤਾ ਨਵਜੋਤ ਸਿੰਘ ਸਿੱਧੂ ਦੀ, ਕਾਂਗਰਸ ਨੂੰ ਉਹ ਡੈਡੀਕੇਟਡ ਆ, ਪਰ ਕਿਉਂਕਿ ਕਾਂਗਰਸ ਦੇ ਵਿੱਚ ਕੁਝ ਬਣ ਨਹੀਂ ਰਿਹਾ ਤੇ ਕਿਸੇ ਨੇ ਉਹਨਾਂ ਨੂੰ ਅੱਗੇ ਆਉਣ ਨਹੀਂ ਦੇਣਾ, ਇਸ ਕਰਕੇ ਉਹ ਇਵੇਂ ਅੱਗੇ ਨਹੀਂ ਆਉਣਗੇ। ਜੇਕਰ ਕਾਂਗਰਸ ਦੇ ਵੱਲੋਂ ਸੀਐਮ ਚਿਹਰਾ ਐਲਾਨਿਆ ਜਾਊਗਾ ਤਾਂ ਨਵਜੋਤ ਸਿੰਘ ਸਿੱਧੂ ਅੱਗੇ ਆਉਣਗੇ। ਫਿਰ ਪੱਤਰਕਾਰਾਂ ਨੇ ਅਗਲਾ ਸਵਾਲ ਕੀਤਾ, ਉਹਨਾਂ ਨੇ ਉੱਤਰ ਇਹ ਦਿੱਤਾ ਜੀ ਕਿ ਸਿੱਧੂ ਸਾਹਿਬ ਹੁਣ ਆਪਦੇ ਪ੍ਰੋਗਰਾਮਾਂ ਦੇ ਰਾਹੀਂ ਸੋਹਣੇ ਪੈਸੇ ਕਮਾ ਰਹੇ ਆ। ਤੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਉਹ ਬੀਜੇਪੀ ਦੇ ਵਿੱਚ ਵੀ ਜਾ ਸਕਦੇ ਆ ਜੇ ਬੀਜੇਪੀ ਸੀਐਮ ਕੈਂਡੀਡੇਟ ਐਲਾਨੇ, ਤਾਂ ਉਹਨਾਂ ਨੇ ਅੱਗੋਂ ਉੱਤਰ ਦਿੱਤਾ ਕਿ ਇਹਦੇ ਬਾਰੇ ਉਹ ਆਪ ਹੀ ਜਾਣਕਾਰੀ ਦੇ ਸਕਦੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿੰਦੀ। ਅਸਲ ਦੇ ਵਿੱਚ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦਾ ਮੈਨੂੰ ਲੱਗਦਾ ਮਨ ਕਾਂਗਰਸ ਨੂੰ ਛੱਡਣ ਦਾ ਬਣ ਚੁੱਕਿਆ। ਉਹ ਵੀ ਜਾਣਦੇ ਆ ਤੇ ਸਾਰਾ ਪੰਜਾਬ ਜਾਣਦਾ ਵੀ ਕਾਂਗਰਸ ਦੇ ਵਿੱਚ ਲੱਤ ਖਿੱਚੇ ਬਿਨਾਂ ਗੁਜ਼ਾਰਾ ਹੁੰਦਾ ਨਹੀਂ। ਤੇ ਸਿੱਧੂ ਸਾਹਿਬ ਦਾ ਜੇਕਰ ਆਪਾਂ ਪੁਰਾਣਾ ਰਿਕਾਰਡ ਦੇਖੀਏ, ਭਾਵੇਂ ਕਿ ਉਹ ਇਮਾਨਦਾਰ ਹੋਣ, ਵਧੀਆ ਬੁਲਾਰੇ ਹੋਣ, ਪਰ ਬਿਨਾਂ ਬ੍ਰੇਕੋਂ ਹੋਣ ਕਰਕੇ ਤੇ ਬਹੁਤਾ ਕਿਸੇ ਨਾਲ ਬਣਾ ਕੇ ਨਾ ਰੱਖਣ ਕਰਕੇ ਉਹਨਾਂ ਨੇ ਜਿਵੇਂ ਕਾਂਗਰਸ ਦੇ ਵਿੱਚ ਸਮੇਂ-ਸਮੇਂ ਤੇ ਖਿਲਾਰਾ ਪਾਇਆ, ਇਸ ਕਰਕੇ ਕਾਂਗਰਸੀ ਉਹਨਾਂ ਨੂੰ ਨੇੜੇ ਆਉਣ ਵੀ ਨਹੀਂ ਦੇਣਗੇ। ਸਿਖਰ ਤੇ ਉੱਤੇ ਬਣੀ ਆ ਭਾਵੇਂ, ਪਰ ਕਾਂਗਰਸ ਦੇ ਵਿੱਚ ਅੱਜ ਵੀ ਓਨਾ ਹੀ ਖਿਲਾਰਾ। ਜਦੋਂ ਸਿੱਧੂ ਸਾਹਿਬ ਸਰਗਰਮ ਸੀ ਉਦੋਂ ਵੀ ਇੰਨਾ ਖਿਲਾਰਾ, ਜਦੋਂ ਉਹਨਾਂ ਨੇ ਚੋਣ ਲੜੀ ਤੇ ਹਾਰੇ ਉਦੋਂ ਵੀ ਇੰਨਾ ਖਿਲਾਰਾ, ਉਸ ਤੋਂ ਪਹਿਲਾਂ ਵੀ ਓਨਾ ਹੀ ਖਿਲਾਰਾ। ਖਿਲਾਰਾ ਕਾਂਗਰਸ ਦੇ ਵਿੱਚੋਂ ਕਦੇ ਮੁੱਕਿਆ ਨਹੀਂ ਤੇ ਮੇਰਾ ਖਿਆਲ ਆ ਵੀ ਖਿਲਾਰਾ ਕਾਂਗਰਸ ਦੇ ਵਿੱਚੋਂ ਛੇਤੀ ਕਦੇ ਮੁੱਕਣਾ ਨਹੀਂ। ਇਸ ਕਰਕੇ ਲੱਗਦਾ ਇਹ ਆ, ਪ੍ਰਤੀਤ ਇਹ ਹੁੰਦਾ ਕਿ ਆਉਂਦੇ ਸਮੇਂ 'ਚ ਸਿੱਧੂ ਜੋੜਾ ਕਿਸੇ ਹੋਰ ਪਾਰਟੀ ਵੱਲ ਜਾਊਗਾ ਤੇ ਉਸ ਪਾਰਟੀ ਦੇ ਵੱਲੋਂ ਸਿੱਧੂ ਸਾਹਿਬ ਨੂੰ ਸੀਐਮ ਚਿਹਰਾ ਐਲਾਨਿਆ ਜਾਊ ਕਿ ਨਹੀਂ, ਇਹ ਵਕਤ ਬਿਆਨ ਕਰੂਗਾ। ਪਰ ਜਦੋਂ ਬੀਬੀ ਸਿੱਧੂ ਨੇ ਗੱਲ ਕਹੀ ਕਿ ਉਹ ਸੋਹਣੇ ਪੈਸੇ ਕਮਾਉਂਦੇ ਆ, ਵਧੀਆ ਗੱਲ ਆ, ਬੰਦੇ 'ਚ ਜਿਹੜੀ ਕਲਾ ਹੋਵੇ ਉਹਦੇ ਰਾਹੀਂ ਉਹਨੂੰ ਪੈਸੇ ਕਮਾਉਣੇ ਚਾਹੀਦੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ, ਸੌ ਹੱਥ ਰੱਸਾ ਸਿਰੇ ਤੇ ਗੰਢ। ਸਿੱਧੂ ਸਾਹਿਬ ਕਾਂਗਰਸ ਦੇ ਪ੍ਰਧਾਨ ਵੀ ਰਹਿ ਲਏ, ਸਿੱਧੂ ਸਾਹਿਬ ਵਿਧਾਇਕ ਵੀ ਰਹਿ ਲਏ, ਸਿੱਧੂ ਸਾਹਿਬ ਮੰਤਰੀ ਵੀ ਰਹਿ ਲਏ, ਸਿੱਧੂ ਸਾਹਿਬ ਬੀਜੇਪੀ ਦੇ ਵੱਲੋਂ ਮੈਂਬਰ ਪਾਰਲੀਮੈਂਟ ਵੀ ਰਹਿ ਲਏ। ਮੇਰਾ ਖਿਆਲ ਆ ਵੀ ਸੀਐਮ ਤੋਂ ਬਿਨਾਂ ਬਾਕੀ ਸਾਰੀਆਂ ਕੁਰਸੀਆਂ ਦਾ ਉਹਨਾਂ ਨੇ ਆਨੰਦ ਮਾਣ ਲਿਆ। ਉਹਨਾਂ ਨੇ ਬਿਜਲੀ ਮੰਤਰੀ ਹੁੰਦਿਆਂ ਬਿਜਲੀ ਵਾਲੇ ਕੰਮ ਨਹੀਂ ਦੇਖੇਗੇ, ਇਹਦੇ ਬਾਰੇ ਸਮੇਂ-ਸਮੇਂ ਤੇ ਗੱਲਾਂ ਅੱਜ ਤੱਕ ਹੁੰਦੀਆਂ। ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਸਿੱਧੂ ਸਾਹਿਬ ਦਾ ਸਿਆਸੀ ਸਫ਼ਰ ਹੁਣ ਸੌਖਾ ਨਹੀਂ ਆ। ਜੋ ਕਿਸੇ ਵੀ ਬੰਦੇ ਦੀ ਪੀਕ ਹੁੰਦੀ ਹੈ, ਸਿਖਰ ਹੁੰਦਾ, ਉਹ ਸਿੱਧੂ ਸਾਹਿਬ ਹੁਣ ਤੱਕ ਹੰਢਾ ਚੁੱਕੇ ਆ। ਸਿਆਸਤ ਦੇ ਵਿੱਚ ਤਾਂ ਬਿਲਕੁਲ ਹੰਢਾ ਚੁੱਕੇ ਆ ਤੇ ਕਾਂਗਰਸ ਦੇ ਵਿੱਚ ਇਸ ਤੋਂ ਅੱਗੇ ਸਿਖਰ ਇਹਨਾਂ ਦਾ ਆਉਣਾ ਨਹੀਂਗਾ, ਕਿਉਂਕਿ ਹੁਣ ਚੰਨੀ ਸਾਹਿਬ ਆ ਜਿਹੜੇ, ਉਹ ਵੀ ਸਰਗਰਮ ਆ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਕਹਿੰਦੇ ਆ ਕਿ ਲਾਂਭੇ ਕਰ ਦੇਣਾ, ਉਹਦੇ ਕਰਕੇ ਤਿੰਨ ਚਾਰ ਚਿਹਰੇ ਪਹਿਲਾਂ ਸਰਗਰਮ ਆ। ਕਾਂਗਰਸ ਨੇ ਬੀਤੇ ਤੋਂ ਕਦੇ ਸਬਕ ਨਹੀਂ ਸਿੱਖਿਆ ਤੇ ਸਿੱਧੂ ਸਾਹਿਬ ਨੇ ਆਪਣਾ ਕਦੇ ਸਟਾਈਲ ਨਹੀਂ ਬਦਲਿਆ। ਇਸ ਕਰਕੇ ਇੱਥੇ ਕਰੂਰਾ ਮੇਲ ਨਹੀਂ ਖਾਣਾ। ਹਾਂ, ਇੰਨੀ ਗੱਲ ਜ਼ਰੂਰ ਆ ਵੀ ਦੂਜੇ ਕੁ ਮਹੀਨੇ ਸਿੱਧੂ ਸਾਹਿਬ ਰਾਹੁਲ ਗਾਂਧੀ ਨਾਲ ਇੱਕ ਫੋਟੋ ਸੋਸ਼ਲ ਮੀਡੀਆ ਤੇ ਪਾ ਦੇਣ ਤੇ ਪੰਜਾਬ ਦੇ ਵਿੱਚ ਹਲਾ ਲਾਲਾ ਜੀ ਹੋ ਜੇ, ਫਿਰ ਪ੍ਰਿਯੰਕਾ ਨਾਲ ਪਾ ਦੇਣ, ਹਲਾ ਲਾਲਾ ਪੰਜਾਬ ਦੇ ਵਿੱਚ ਹੋ ਜੇ। ਇੰਨੀ ਕੁ ਗੱਲ ਰਹਿ ਗਈ। ਪਰ ਸਿੱਧੂ ਸਾਹਿਬ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਕੁਝ ਕੁ ਝੇੜੇ ਤੁਹਾਡੇ ਕਰਕੇ ਵੀ ਕਾਂਗਰਸ ਦੇ ਵਿੱਚ ਹੋਏ ਆ ਤੇ ਉਦਾਂ ਕਾਂਗਰਸ ਦੇ ਵਿੱਚ ਕੁੱਲ ਭਾਰਤ ਦੇ ਵਿੱਚ ਝੇੜਿਆਂ ਦੀ ਕਮੀ ਨਹੀਂ ਹੈਗੀ। ਬਿਹਾਰ ਦੇ ਵਿੱਚ ਵੀ ਇਹੀ ਹਾਲ ਆ, ਹਰਿਆਣੇ 'ਚ ਵੀ ਇਹੀ ਹਾਲ ਆ, ਯੂਪੀ 'ਚ ਵੀ ਇਹੀ ਹਾਲ ਆ, ਦਿੱਲੀ 'ਚ ਵੀ ਇਹੀ ਹਾਲ ਆ, ਮਹਾਰਾਸ਼ਟਰ 'ਚ ਵੀ ਇਹੀ ਹਾਲ ਆ। ਤੇ ਬੀਤੇ ਤੋਂ ਸਬਕ ਨਾ ਤਾਂ ਕਾਂਗਰਸ ਨੇ ਸਿੱਖਿਆ ਤੇ ਸਿੱਧੂ ਜੋੜੇ ਨੇ ਸਿੱਖਿਆ ਹੋਊਗਾ ਕਿ ਨਹੀਂ, ਇਹ ਸਮਾਂ ਬਿਆਨ ਕਰੂਗਾ।